ਲਓ ਜੀ ਬਾਈ, ਜੰਗਲ 'ਚ ਪਾ ਲਿਆ ਰਾਤ ਨੂੰ। ਰੋਟੀ ਖਾ ਕੇ ਬਚਾ ਲੂਗਾ ਕਿਹੜਾ?
ਨਾ ਬਾਈ,
ਰੋਟੀ ਵੀ ਕਿਆ ਕਰੂਗਾ? ਦੋ ਥੱਪੜ ਮੈਂ ਵੀ ਖਾ ਲੈਣੇ। ਰੋਟੀ ਕਿਹੜਾ ਮੈਂ ਕਿਆ ਕਰੂੰਗਾ? ਦੋ ਥੱਪੜ ਮੈਂ ਵੀ ਖਾ ਲੈਣੇ ਆ।
ਦੋ ਥੱਪੜ ਪਾ ਕੇ ਸਾਈਡ ਪਰ ਪਾ ਦੇਣਾ ਬਸ।
ਬਾਈ ਆਹ ਝੜੀ ਆ ਜੰਗਲ ਵਾਲੀ, ਜਿੱਥੇ ਘੇਰਦੇ ਆ ਲੋਕਾਂ ਨੂੰ ਰਾਤ ਨੂੰ। ਰਿਸਕ ਅਸੀਂ ਵੀ ਲੈ ਲਿਆ। ਬਸ ਦੇਖਦੇ ਹੁਣ ਬਾਬੇ ਦਾ ਨਾਂ ਲੈ ਕੇ ਤਿੰਨ ਜਾਣੇ ਐ।
ਆਏ ਆਏ ਤਾਂ ਬਾਈ ਅਸੀਂ ਬਾਰਾਂ ਇੱਕ ਵਜੇ ਵੀ ਆਏ ਦੋ ਜਾਣੇ।
ਹਾਂ ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੰਨੇ ਦਾ ਪੜਾਅ ਹੈਗਾ ਬਾਈ ਦੂਈ ਸਾਈਡ ਜਾਨ mahal ਮੋਟਰ ਕਰਨੀ। ਇੱਥੇ ਪੈਂਦੀ ਬਾਈ ਸਾਹਮਣੇ ਚੜਾਈ। ਚੜਾਈ ਵੀ ਆਏ ਆ ਬਾਈ, ਅੱਤੜ ਜੀ ਹੈ ਖੜੀ। ਫਿਰ ਦੋ ਟਰੈਕਟਰ ਲਿਆਂਦੇ ਅੱਜ, ਇੱਕ ਲਿਆਂਦਾ ਪ੍ਰੀਤ ਨੇਤਰ ਬਾਈ ਵਾਲਾ ਤੇ ਇੱਕ ਜੋਬੋ। ਦੇਖਦੇ ਹੁਣ ਕਿਆ ਬਣਦਾ, ਕਿਉਂਕਿ ਗੰਨੇ ਦੀ ਉਚਾਈ ਹੋ ਜਾਂਦੀ ਜ਼ਿਆਦਾ। ਟਰਾਲਾ ਹੈਗਾ, ਸਤਿ ਸ੍ਰੀ ਅਕਾਲ ਜੀ, ਟਰਾਲਾ ਹੈਗਾ ਛੋਟਾ, ਉਚਾਈ ਜ਼ਿਆਦਾ ਹੋ ਜਾਂਦੀ।
ਸਤਿ ਸ਼੍ਰੀ ਅਕਾਲ ਜੀ। ਬਾਈ ਇਹੀ ਚੜਾਉਣਾ ਸਾਡੇ ਵਾਲੇ ਵੀ ਇਹਨੇ ਚੜਾਇਆ ਦਾ ਝੋਟਾ ਇਹ
ਚੜਾਇਆ ਤਾਂ ਹਾਂ ਟੋਜਨ ਪਾਇਆ ਤਾਂ।
ਚੋਜਨ ਆਇਆ।
ਅੱਛਾ, ਪੰਜ ਸੌ ਪਝੱਤਰ ਨੂੰ ਟੋਚਨ ਪਾ ਲਿਆ ਬਾਈ ਇਹਨਾਂ ਨੇ। ਗੰਨਾ ਬਾਈ ਇਹ ਅਠਾਸੀ ਹੈ,
ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਮ ਦਾ ਹੀ ਅਠਾਸੀ ਹੈ। ਜੇ ਇੰਚਾਂ ਚ ਬਣੀ ਇਹ ਤਾਂ ਕੁਝ ਵੀ ਨਹੀਂ ਹੋਣਾ ਹੈਗਾ, ਕਾਨੇ ਹੈ।
ਲੇਟ ਬੀਜਿਆ ਵਾ ਤਾਂ ਬਹੁਤ ਕਣਕ ਵੱਢ ਕੇ ਖੇਤ ਵਾਹ ਕੇ ਬੂਟੇ ਦੇਖ ਕਿੰਨੇ ਚੱਲੇ ਆ ਉਹਦੇ ਚ ਗਏ।
ਹੂੰ ਹੂੰ। ਬੂਟੇ ਦਾ ਬਾਈ ਰਿਕਾਰਡ ਤੋੜ ਆ ਵੀ ਇਹੋ ਜਿਹਾ ਹੈ ਨਹੀਂ ਆਪਣੇ ਬੂਟਾ।
ਹਾਂ, ਬੂਟੇ ਨੇ ਵੀ ਮੈਂ ਕਹਿੰਦਾ ਗੰਨਾ ਰਹਿ ਲਿਆ ਹੁਣ ਅੱਧਾ ਬੂਟਿਆਂ ਕਰਕੇ।
ਨਹੀਂ ਚਲੋ ਬੀਜੇ ਲੇਟ ਹੋਇਆ ਤਾਂ ਗੰਨੇ ਦਾ ਤਾਂ ਕੋਈ
ਬਾਕੀ ਤੁਸੀਂ ਬੂਟੇ ਬਾਈ ਚੈੱਕ ਕਰ ਸਕਦੇ, ਇੱਕ ਸਾਲ ਦੇ ਬੂਟੇ ਇਹ।
ਲੈ ਭਾਈ ਅਮਨ,
ਇੱਧਰ ਹੋਰ ਇੱਧਰ ਇੱਧਰ ਮਹਿਕਣਾ ਵਾਲੇ ਸਾਲ ਦੇ ਆ ਇਹ ਵੀ।
ਅਮਨ ਮੈਨੂੰ ਕਹਿੰਦਾ ਮੈਂ ਇਕੱਲੇ ਨੇ ਲੈ ਜਾਣਾ ਤਾਂ, ਪਰ ਇਹ ਮੰਨਿਆ ਨਹੀਂ। ਇਹ ਕਹਿੰਦਾ ਰਿਸਕ ਹੈ ਸੜਕ ਪਰ।
ਨਹੀਂ, ਰਿਸਕ ਹੈ ਬਾਈ, ਰਿਸਕ ਹੈ।
ਉਹ ਆਏ ਨਾ ਪਾਇਆ ਨਹੀਂ, ਇੱਧਰ ਨੂੰ ਪਤਾ ਲੱਗ ਜੂਗਾ ਅੱਜ।
ਪਹਿਲਾ ਗੇੜਾ ਇਹ ਕਹਿੰਦਾ ਮੈਂ ਚੱਲ ਦੇਖ ਲੈ।
ਹੂੰ ਕਿਉਂਕਿ ਬਾਈ ਗਾਹਾਂ ਜਾ ਕੇ ਨਾ ਵੀ ਧਰਾਈ ਇਹੋ ਜਿਹੀ, ਟਾਇਰਾਂ ਨੇ ਸਲਿੱਪ ਕੱਢੀ ਜਾਣੇ, ਗਾਟੀਆਂ ਜੀ ਐ, ਕੇਰੀ ਵਾਲੀ ਬਜਰੀ ਪਾਈ ਵੀ ਐ।
ਇੱਕ ਆਇਆ ਨਾ ਮੂਹਰੇ ਤੇ ਵੇਟ ਵੀ ਨਹੀਂ ਹੈਗਾ, ਵੇਟ ਵੀ ਨਹੀਂ ਹੈਗਾ।
ਹੂੰ ਬੇਟ ਤਾਂ ਮੈਂ ਰੱਖ ਦੇਣਾ, ਬੇਟ ਤਾਂ ਟੋਟਾ ਲਿਆਂਦਾ ਵਾ, ਟੋਟਾ ਮਿੱਟੀ ਦਾ ਭਰ ਕੇ ਰੱਖ ਦੇਣਾ।
ਅੱਛਾ।
ਹੂੰ, ਦੇਖਦੇ ਕਿਆ ਬਣਦਾ। ਉੱਚਾ ਖਾਸਾ ਲੱਦਦਾ ਏ,
ਥੋੜਾ ਜਿਹਾ ਸਿਰੇ ਆ ਕੇ ਜਾ ਕੇ ਪਤਾ ਕਿਆ ਹੈ, ਪਿੱਛੇ ਨੀਵੀਂ ਹੈ ਸੜਕ, ਇੰਨੀ ਉੱਚੀ ਹੈ, ਟਰਾਲੇ ਨੂੰ ਰਾਲ ਮਾਰਦੀ ਹੈ।
ਹੂੰ ਉੱਥੇ
ਹਲਾਲ ਮਾਰਦਾ। ਪਿਛਲੇ ਟਾਇਰ ਚੱਕ ਹੋ ਗਏ ਬਾ ਪਿੱਛੇ ਰੁੜ ਗਿਆ।
ਐਂ ਤਾਂ ਭਲਾ ਇੰਨਾ ਰੁੜਦਾ ਨਹੀਂ ਹੈਗਾ, ਪਰ ਫਿਰ ਵੀ ਤੇਰੇ ਕਾਰਣੇ
ਹੂੰ
ਔਰ ਰਿਸਕ ਹੈ ਝਟਕਾ।
ਰਿਸਕ ਹੈ।
ਦੋ ਟਰੈਕਟਰਾਂ ਦਾ ਆਏ ਆ ਵੀ ਹਿੱਲਣ ਥੋੜੋ ਦੇਣਾ ਇਹਨੇ। ਉਹ ਚੌਦਾਂ ਦੇ ਟਾਇਰਾਂ 'ਚ ਬਾਈ, ਇਹ ਸੋਲਾਂ 'ਚ ਹੈ ਗੱਭਰੂ।
ਬਾਕੀ ਟਰਾਲਾ ਤੇਰਾਂ ਦਾ ਥੋੜਾ ਜਿਹਾ ਉੱਚਾ ਲੱਦ ਹੋ ਜਾਂਦਾ, ਤੇਰਾਂ ਫੁੱਟ।
ਹਾਂ, ਉਹੀ ਚੱਕਰ ਆ ਨਾ, ਜੇ ਕਿਤੇ ਅਠਾਰਾਂ ਫੁੱਟ ਹੋਵੇ ਜਿੱਕਣਾ ਮਰਜ਼ੀ ਚੜਾਈ ਜਾ, ਇਕੱਲਾ ਛੋਟਾ ਟਰੈਕਟਰ ਵੀ ਚੜਾ ਦੂਗਾ।
ਫਿਰ ਗੇੜੇ ਦੋ ਆਉਣੇ
ਹਾਂ
ਪਿਛਲੇ ਗੇੜੇ ਨੂੰ ਜਿਹੜੀ ਹੁਣ ਗੇੜਾ ਸਿੱਟ ਗਿਆ ਤੇ ਪਿਛਲੇ ਨੂੰ ਟਰਾਲੀ ਦਾ ਲਾਲ ਤੀ ਟਰੈਕਟਰ ਐ ਹੋ ਗਿਆ ਤਾ। ਜੇ ਮੂਹਰੇ ਟਰੈਕਟਰ ਨਾ ਹੁੰਦਾ ਪਿੱਛੇ ਰੁੜ ਗਿਆ ਤਾ।
ਹਾਂ,
ਤੁਹਾਡੇ ਵਾਲਾ।
ਹੂੰ
ਆਹ ਪਾਇਆ ਪਤਾ।
ਨਾ ਨਾ, ਇਹ ਤੋਂ ਪਹਿਲਾਂ, ਇਹ ਤੋਂ ਪਹਿਲਾਂ ਗੇੜੇ 'ਚ
ਅੱਛਾ।
ਅੱਛਾ ਕਿ
ਉੱਥੇ ਜਾ ਛੇ ਸੌ ਪੰਜ ਪਾਇਆ ਵਾ ਤਾਂ ਗਰਾਂ ਵਾਲਾ,
ਹੂੰ।
ਹੂੰ।
ਤੇ ਆਹ ਦੂਏ ਗੇੜੇ ਨੂੰ ਆਹ ਪਾਇਆ ਤਾਂ ਉਹਦਾ ਡੈਡੀ ਕਹਿੰਦਾ ਵੀ ਪਹਿਲੀ ਚੱਟ ਦੇ।
ਉਹ ਫੇਕੂ
ਜੇ ਲੰਬਾ ਟਰਾਲਾ ਹੋਵੇ ਅਮਨੇ ਇੰਨਾ ਦੋ ਸੌ ਕੁਇੰਟਲ ਹੋ ਜਾਂਦਾ ਜਿੰਨਾ ਹੁਣ ਲੱਦ ਹੋਇਆ ਪਿਆ ਇਹ।
ਕਿਆ ਕਹਿੰਦਾ?
ਹਾਂ, ਅਸੀਂ ਤਾਰੇ ਬਈ ਦੋ ਸੌ
ਉਹ ਪਿੱਛੇ ਨੂੰ ਲਾ ਦੇ ਹੁਣ, ਇਹਨਾਂ ਦਾਬ
ਇੰਨਾ ਇੰਨੇ ਚ ਦੋ
ਇੰਨਾ ਦਾ
ਨਾ ਮਾਰੀ ਨੂੰ,
ਸੌ ਹੋ ਜਾਂਦਾ, ਦੇਖ ਲੈ।
ਮੂਹਰੇ ਨਹੀਂ ਕੋਈ ਵੀ ਭਰੀ ਆਉਣੀ ਚਾਹੀਦੀ।
ਹੂੰ ਹਾਂ ਦੇਖ ਲਓ ਤੁਸੀਂ ਵੀ ਆਹ ਫਰਕ।
ਕਾਬੂ ਕਰ ਦਿੰਦੇ ਆ। ਭਰੀਆਂ ਘੱਟ ਰਹਿ ਗਈਆਂ ਹੁਣ, ਪਿੱਛੇ ਹੀ ਗੇਰੀ ਚੱਲ ਜਿਹੜੀਆਂ ਗੇਰਨੀਆਂ ਨੇ।
ਕੋਈ ਨੀ ਕੋਈ ਨੀ, ਤੇਰੇ ਰੰਗ ਦਾ ਹੀ ਲਿਆਂਦਾ ਉਹ ਵੀ।
ਉਹ ਲੈ ਜਾਣਾ ਇਹਨੇ ਦੋ ਸੌ ਜਾਂ ਦੋ ਸੌ ਲੈ ਜਾ ਨਾ ਕੇ ਆਏ ਫਿਰ।
ਲੈ ਜਾਂਦਾ ਯਾਰ ਉਹ, ਤੁਸੀਂ ਕਹਿੰਦੇ ਉੱਥੇ ਚੜਾਈ ਹੈ।
ਉਹ ਖਤਰਨਾਕ ਕੰਮ ਆ। ਉਹ ਆਇਆ ਦੱਲੀ ਇਹਨਾਂ ਨੇ ਵੀ ਪਿੱਛੇ ਦੋ ਟਰੈਕਟਰ ਪਾ ਕੇ ਹਸ਼ਵੀਰ ਵਾਲ ਚੜਾਇਆ,
ਹਾਂ, ਥੋੜਾ ਸਿਰੇ ਆ ਕੇ ਹੁੰਦਾ ਹੈ। ਚਲੋ
ਕਿਉਂਕਿ ਬਾਈ ਖੇਤਰ ਲਾਗ ਪਰ ਨਾ ਘੱਟੋ ਘੱਟ ਦਸ ਦਸ ਫੁੱਟ ਨੀਵੇਂ ਹੈ।
ਨਹੀਂ,
ਦਸ ਜ਼ਿਆਦਾ ਜ਼ਿਆਦਾ
ਹੈ ਜ਼ਿਆਦਾ ਹੈ ਹਸ਼ਵੀਰ ਵਾਲਾ ਫੋਰ ਬਾਈ ਫੋਰ
ਕਿਹੜਾ ਟਰੈਕਟਰ ਪਾਇਆ ਪਿੱਛੇ ਨੂੰ?
ਵਾਲਾ ਪਾਇਆ।
ਫੇਰ ਹੋਰ ਦੋ ਟਰੈਕਟਰ ਤੇ ਮੂਹਰੇ।
ਵੀ ਖੇਤ। ਇੱਕ ਦੱਲੀ ਵਾਲਾ ਦੋ ਹੋ ਗਏ,
ਬਾਕੀ ਪਿੱਛੇ ਲਾਈਨਾਂ ਲੱਗੀਆਂ ਵੀ ਉਹਦੇ ਗੱਡੀਆਂ ਉਹਦੇ।
ਸਮਝ ਗਿਆ।
ਮੈਂ ਕਿਹਾ ਇੱਥੇ ਇੱਥੇ ਪੈਰਾਂ 'ਚ ਤੈਨੂੰ ਘੇਰ ਲਾ ਯਾਰ, ਠੀਕ ਆ? ਇੱਥੇ ਤੇ ਲੈ ਕੇ ਉਹ ਤੱਕ ਅੱਧ ਤੱਕ ਬਰਾਬਰੇ ਕਰਦੇ ਬਸ।
ਉਹ ਮੋਟਰ ਆਮਨੇ ਲੁਕੇਗੀ ਬੂਟਿਆਂ 'ਚ,
ਉਹ ਜਸਵੀਰ ਬਾਈ ਵਾਲੀ ਮੋਟਰ,
ਹਾਂ,
ਦਿਖਦੀ ਹੋਣੀ ਹੈ ਕਿ ਬੂਟਿਆਂ ਨੇ ਲੁਕੋ ਲਈ।
ਜਾਨ ਮਾਲ ਦੀ ਮੋਟਰ ਲੁਕੀ ਪਈ ਹੈ। ਇੱਕ ਦੇਖ ਲੈ ਗੰਨਾ ਚਾਹੇ ਬਰੀਕ ਹੈ, ਭਰੀ ਦੇਖ ਸਿੱਧਾ ਪਿਆ, ਨਾਲੇ ਬਣਾਇਆ ਨਹੀਂ।
ਸਿੱਧਾ ਏ ਹੁਣ ਕਰਨਿਆ ਮੰਗਣਾ ਸਿੱਧਾ ਲੈ ਲੈ, ਬੰਨਿਆ ਨਹੀਂ।
ਹਾਂ ਆਇਓ ਇਹ।
ਠੀਕ ਆ, ਬਾਲਣ ਦੀ ਭਰੀ ਐ ਕਰਦੀ ਨਾ ਐ ਪਈ ਸਿੱਧੀ ਦੇਖ ਲੈ ਲੈ।
ਹੂੰ, ਦੇਖ ਲੈ
ਹਾਂ
ਵਜਨ ਵੀ ਘੱਟ ਹੋਊਗਾ ਫਿਰ ਹਨਾ।
ਵਜਨ ਪੂਰਾ ਏ ਬਾਈ।
ਵਜਨ ਤਾਂ ਭਲਾ ਹੁਣ ਘੱਟ ਗਿਆ,
ਕਿੰਨਾ ਵਜਨ ਹੈ ਭਰੀ ਚ ਹੈਗਾ? ਤੀਹ ਕਿਲੋ ਹੈ? ਹੈ ਉਹ ਅਠਾਈ ਕਿਲੋ ਹੈਗਾ,
ਇੰਨਾ ਤਾਂ ਹੈਗਾ।
ਜ਼ਿਆਦਾ ਹੈ ਇਹ। ਠੀਕ ਹੈ
ਬਾਈ ਵਧਾਈਆਂ ਤੈਨੂੰ, ਪੰਮੂ ਪਾਸ ਹੋ ਗਿਆ।
ਕਾਹਦੀਆਂ?
ਲੈ ਲੈ ਹੁਣ ਕਹਿੰਦਾ ਵੀਡੀਓ ਦੇਖ, ਵੀਡੀਓ ਦੇਖ ਲਈ ਹੈ।
ਹਾਂ, ਤੈਨੂੰ ਵੀ ਵਧਾਈਆਂ ਬਾਈ, ਪੰਮੋ ਪਾਸ ਹੋ ਗਿਆ ਬਾਈ, ਵਧਾਈਆਂ ਦਿੰਦਾ ਮੁੰਡਾ ਹੁਣ। ਹਾਂ
ਨਾ ਨਾ, ਮੈਂ ਸਟੇਟਸ ਦੇਖ ਲਿਆ ਦਾ।
ਅੱਛਾ, ਪੰਮੂ ਖਿੱਚ ਗਿਆ ਕੰਮ।
ਚੱਲ ਵਧੀਆ,
ਹੂੰ।
ਨੰਬਰ ਲੈ ਗਿਆ ਇਹ।
ਬਾਕੀ ਆ ਪੱਤੀ ਹੈ ਬਾਈ, ਇਹਨੂੰ ਵੀ ਦੇਖ ਕੇ।
ਬਾਕੀ ਜਸਵੀਰ ਬਾਈ ਦੀ ਸਰੋਂ ਬਹੁਤ ਲੋਟ ਆਈ ਇੱਥੋਂ,
ਹੂੰ
ਸਰੋਂ ਬਾਈ ਤਕਰੀਬਨ ਸਾਰਿਆਂ ਦੇ ਲੋਟ ਹੈ।
ਬਹੁਤ ਜ਼ਿਆਦਾ ਲੋਟ।
ਹੂੰ
ਪਤਾ ਨਹੀਂ ਇਹਨੇ ਅੱਗੇ ਇਹਦੀ ਲੋਟ ਨਹੀਂ ਆਉਂਦੀ, ਸਿਆੜਾਂ 'ਚ ਬੀਜੀ ਦੀ। ਪਰ ਐਸੇ ਇੱਕ ਗੱਲ ਆ, ਰੋਟਾਵੇਟਰ ਘਰ ਦਾ ਤਾਂ ਅੱਠ ਨੌ ਗੱਲਾਂ ਖੇਤ ਬਾਤਾ, ਖੇਤ ਦੇ ਮੱਚ ਮਾਰਤੇ ਵਾਹ ਵਾਹ ਕੇ।
ਹੂੰ ਉਹ ਚੀਜ਼ ਦਾ ਫਰਕ।
ਆ ਸਾਰੀ ਆਲੇ ਦਾਲੇ ਤੇ ਟੁਕੜੀ ਚੱਕ ਲਿਓ ਰਾਜਕੁਮਾਰ,
ਆਪਾਂ ਆਪਾਂ ਜਿਹੜਾ ਸੁਹਾਗਾ ਖੋਲ ਕੇ ਗਏ ਤੇ ਨਾ, ਉਹ
ਹਾਂ
ਆਪਣਾ ਹੀ ਫਾਇਦਾ ਜੀ।
ਉੱਥੇ ਪਿਆ, ਉਹ
ਸੋਕਾ
ਹਾਂ, ਸੁਹਾਗਾ ਵਿੱਚ ਖੋਲ ਗਏ ਇਹ,
ਉੱਥੇ ਪਿਆ।
ਕੋਈ ਨਹੀਂ, ਚੱਲ ਹੁਣ ਸੀਜ਼ਨ ਲੰਘ ਗਿਆ,
ਕਿੰਨੇ ਮਹੀਨੇ ਹੋ ਗਏ,
ਢਾਈ ਤਿੰਨ ਮਹੀਨੇ ਹੋ ਗਏ ਢਾਈ
ਵੱਡੇ ਹੋ ਗਏ
ਚੱਲ ਕਿਆ ਕਰੀਏ ਹੁਣ।
ਬਾਈ, ਟਾਈਮ ਹੀ ਲੱਗੇ ਇੱਧਰ ਨੂੰ ਮੁੜ ਕੇ ਆਏ ਨਹੀਂ ਅਸੀਂ।
ਨਾ। ਉਹ ਇੱਟਾਂ ਪਰ ਰੱਖਿਆ ਪਿਆ ਵੀ ਧਰਤੀ ਪਰੇ ਹੋਣਾ
ਵਾਹ ਖੋਲ ਗਏ ਸੀ ਤਾਂ ਹੁਣ।
ਮੇਰੇ ਹਿਸਾਬ ਨਾਲ ਰਹਿ ਗਈਆਂ ਹੋਣੀਆਂ ਪੰਜਾਹ ਚਾਲੀ ਪੰਜਾਹ ਭਰੀਆਂ ਰਹਿ ਗਈਆਂ ਹੋਣੀਆਂ।
ਨਾ, ਖਤਮ।
ਖਤਮ ਹੈ।
ਹਾਂ
ਹਾਂ,
ਹਾਂ,
ਤੁਸੀਂ ਮੂਹਰੇ ਤੇ ਐਂ ਲੱਦਿਆ, ਪਿੱਛੇ ਤੇ ਕੁਝ ਵੀ ਨਹੀਂ ਹੈਗਾ।
ਆ ਜਾਣਾ ਲੋਟ।
ਥੋੜੀ ਦਾਬ ਰੱਖਦਾ ਇਹਦਾ ਨਾ ਪੈਰਾਂ ਤੇ ਹੀ ਇਹੋ ਹੈ, ਇਹਨੂੰ ਜਿੰਨਾ ਮਰਜ਼ੀ ਕਹਿ ਦੇ, ਥੋੜੀ ਜਿਹੀ ਦਾਬੂ ਰੱਖਦਾ ਟਰਾਲੀ ਨੂੰ।
ਹੂੰ ਆ ਤਿੰਨ ਹੋ ਗਏ ਬਸ, ਆਹੀ ਭਰੀਆਂ।
ਹਾਂ ਬਸ ਰਮੇਸ਼, ਬਾਤ ਖਤਮ ਹੈ ਨਾ।
ਠੀਕ ਆ ਫਿਰ ਤਾਂ
ਉਹ ਦੇਖੋ ਰੱਸਾ ਚੱਕ ਲਿਆ ਉਹਨੇ।
ਚਲ ਰਸਤਾ ਹੀ ਖੁੱਲ ਗਿਆ ਸਾਡਾ।
ਆ ਮੂਹਰੇ ਤੋਂ ਵੀ ਚੱਕ ਲਿਓ, ਡਰਾਬਲ ਪਰ ਨੂੰ ਪਾ ਪਿਆ ਕਹਿੰਦਾ।
ਟੋਟੇ
ਬਾਈ ਰੱਸੇ ਦਾ ਨਿੱਕਰ ਚਾਹੀਦੇ ਆ।
ਫੱਟਾ ਉੱਪਰੇ ਚੜਾ ਦੇਣਾ ਆਪਾਂ ਨੇ, ਇਹ ਦੇਣਾ ਉਹਨਾਂ ਨੇ ਸਵੇਰੇ ਲੱਦਣਾ ਗੰਨਾ। ਹਾਂ ਜੀ ਹਾਂ, ਉੱਪਰੇ ਉਹਨਾਂ ਦਾ ਤਾਰਨਾ।
ਓਹੋ ਆ ਤਾਂ ਮੈਂ ਦੇਖਿਆ ਹੀ ਨਹੀਂ ਉਹ।
ਲੈ।
ਲੈ।
ਲੈ ਆ ਗਿਆ ਉਹ, ਤੇਰਾ ਕੁਝ ਪਤਾ ਹੀ ਲੱਗਦਾ ਹੈਗਾ।
ਹਾਂ, ਕਿਆ ਗੱਲ ਹੈ?
ਹਾਂ ਹਾਂ
ਕਦੇ ਟੈਂਟ ਵਾਲੇ ਨਾਲ, ਕਦੇ ਮਿਸਤਰੀ ਨਾਲ।
ਸਾਰੇ ਕੰਮ ਕਰੀਦੇ ਆਲ ਰਾਊਂਡਰ ਰਹਿ ਕੇ। ਹਾਂ, ਛੱਡੀ ਦਾ ਥੋੜੋ ਸਿੱਖਣਾ ਚਾਹੀਦਾ ਏ।
ਸਾਡੇ ਘਰ 'ਚ ਜਿਹੜਾ ਪੱਥਰ ਲੱਗਿਆ ਇਹੀ ਲਾ ਕੇ ਆਇਆ ਵਾ।
ਅੱਛਾ, ਪਾਈਪਲਾਈਨ ਵੀ
ਚੱਲ ਮੇਰੇ ਵਿਆਹ ਦੇ ਟੈਂਟ ਲਾ ਦੀ।
ਹਾਂ
ਆਹਾ, ਚੱਲ ਭਾਈ, ਗੰਨਾ ਦੇ ਨਾਲ ਨਾਲ ਵਿਆਹ ਦੇ ਟੈਂਟ ਵੀ ਪਾਈ।
ਲੱਗੇ ਜੀ।
ਚੱਕ।
ਖੜ ਜਾ ਖੜ ਜਾ, ਨੂੰ ਲੋਡ ਕਰ ਲੈਂਦੇ ਮਾੜਾ ਜਿਹਾ।
ਹੁਣ ਤੁਸੀਂ ਦੋਵੇਂ ਜਾਣੇ ਮਿਲਣ ਨੂੰ ਜਾਓ,
ਨਹੀਂ ਜਾਣਾ ਇਹਨੇ।
ਘੰਟਾ ਇੱਕ ਲੱਗਣਾ ਤੁਹਾਡਾ ਆਉਣ ਜਾਣ ਨੂੰ, ਡੇਢ ਘੰਟਾ ਜਾਇਆ
ਟਰੈਕਟਰ ਛੱਡ ਗਿਆ ਹੁਣ।
ਨਾ। ਟਰੈਕਟਰ ਖੋਲ ਲਿਆਉਣਾ, ਟਰਾਲਾ ਖੜਾਇਆ ਹੋਣਾ।
ਤਿੰਨ ਤਿੰਨ ਛੇ ਕਿੰਨੇ?
ਠੀਕ ਨੀ?
ਮੈਂ ਕਹਿੰਦਾ ਦਸ ਬੰਦੇ ਇਹ।
ਨਾ ਨਾ, ਪੰਦਰਾਂ ਬੰਦੇ ਆ, ਬਾਕੀ ਲੰਘ ਗਏ ਉਹਦੇ ਤੇ ਦੂਈ ਸਾਈਡ ਵੱਢਣ।
ਅੱਜ ਅੱਜ ਬੰਦਾ ਜ਼ਿਆਦਾ ਹੈ।
ਬੰਦੇ ਪਰਸੋਂ ਆ ਗਏ ਅੱਠ।
ਭਾਈ ਮਸੀਂ ਨਿਬੜਿਆ ਸਾਡਾ ਤਾਂ।
ਹੂੰ
ਹਾਂ
ਤਿੰਨ ਪਾਰਟੀਆਂ ਜਿਹੜੀਆਂ ਅਖੀਰਲੀਆਂ ਭਾਰੀਆਂ ਹੀ ਤੀਆਂ।
ਤਿੰਨ ਭਾਰੀਆਂ ਨੇ। ਆ ਗਿਆ ਡੈਡੀ।
ਆ ਗਿਆ, ਉੱਥੇ ਖੜੇ ਆ।
ਹਾਂ, ਖਿੱਚਦੇ ਖਿੱਚਦੇ ਖਿੱਚਦੇ।
ਟਾਈਮ ਨਾਲੇ ਆ ਗਏ, ਮਿੱਲ ਬੰਦ ਹੋ ਜਾਣਾ ਤਾਂ ਨਹੀਂ।
ਹੂੰ ਅੱਜ ਬੰਦ ਆ, ਰਾਤ ਨੂੰ ਸਫਾਈ ਹੋਣੀ ਹੈ।
ਟਾਈਮ ਨਾਲੇ ਵਿਹਲੇ ਹੋ ਗਏ।
ਲਓ ਜੀ ਬਾਈ, ਬੰਦੇ ਹੋ ਗਏ ਵਿਹਲੇ ਲੱਦ ਕੇ, ਸਾ ਹੋ ਰਿਹਾ ਕਸ ਤੇ ਅਗਲਾ ਬੰਦਾ ਲੈ ਕੇ ਜਾਣ ਨੂੰ ਤਿਆਰ ਆ ਬਾਈ। ਉਹ ਗੱਡੀ 'ਚ ਜਾਣਾ ਇਹਨਾਂ ਨੇ ਹੋਰ ਪਾਸੇ ਕਿਤੇ। ਉਹ ਗੱਡੀ ਤਿਆਰ ਖੜ ਗਈ ਆ ਕੇ ਜਾਣ ਨੂੰ।
ਹੂੰ।
ਚੱਲੇ ਇਹ।
ਹੈਲੋ, ਤੂੰ ਆ ਗਈ ਘਰ?
ਬਾਈ ਰੁਕੋ, ਸਵਾਰੀ ਨੇ ਚੜਨਾ ਹੈ।
ਆ ਜਾ ਬਾਈ, ਆ ਜਾ।
ਉਹ ਬੱਲੇ ਬਾਈ।
ਹਾਂ, ਵੈਸੇ ਉਹਨੇ ਕਈ ਵਾਰ ਆ ਟਰਾਲਾ ਐ ਵੀ ਕਰਦਾ, ਪਿੱਛੇ ਨੂੰ ਨਹੀਂ ਦੇਖਣਾ।
ਹਾਂ, ਪਿੱਛੇ ਨੂੰ ਦੇਖਣਾ ਬਾਈ।
ਠੀਕ ਹੈ, ਦੂਏ ਬਾਅਦ ਹੋ ਰਿਹਾ ਹੈ, ਦੂਏ ਬਾਅਦ ਹੋ ਰਿਹਾ ਦੇਖ ਲੈ।
ਚੱਲੀਏ। ਝੋਟਾ ਏ।
ਉਹ ਫੋਰ ਬਾਈ ਫੋਰ ਲੱਗਿਆ ਵਾ ਦੇਖ।
ਹਾਂ ਉਹ ਯਾਰ ਆਹ ਠੀਕ ਆ, ਉਹ ਅੱਠ ਸੌ ਪਚਵੰਜਾ ਮੈਂ ਨਿਸ਼ਾਨ ਨਹੀਂ ਤਾਂ ਹੈਗਾ ਹਨਾ।
ਆ ਆ ਦੇਖ, ਜੇ ਲਾਉਣਾ ਆਪਣਾ ਲਾ ਲਓ, ਨਹੀਂ ਲਾਉਣਾ ਤਾਂ ਵੀ ਮਰਜ਼ੀ ਹੈ।
ਹਾਂ ਆਹ ਨਿਸ਼ਾਨ ਆ ਜਾਂਦਾ ਬਾਈ।
ਆ ਦੇਖੋ ਬਾਈ, ਆ ਕੱਟ ਹੋ ਗਿਆ, ਆ ਲੱਗ ਗਿਆ, ਆ ਲੱਗ ਗਿਆ।
ਆਹ ਕੱਟ ਹੋ ਗਿਆ ਹੁਣ।
ਆਪਸ਼ਨ ਵਧੀਆ ਇਹ। ਉਹ ਚੜਾਈ ਚੜਾ ਕੇ ਇੱਕ ਵਾਰ ਮਾੜਾ ਜਿਹਾ ਜ਼ੋਰ ਜਿਹਾ ਲਵਾ ਕੇ ਫਿਰ ਬੰਦ ਕਰ।
ਹਾਂ ਬਾਈ ਪਹੁੰਚ ਗਏ।
ਬਾਈ ਰਸਤੇ 'ਚ ਰੋਟੀ ਵੀ ਮਿਲ ਗਿਆ ਤਾਂ। ਹਾਂ ਰੋਟੀ ਅਗਲਾ ਮੈਂ ਵੀ ਜਾਣਾ ਮਿਲਣ ਨੂੰ।
ਹਾਂ ਠੀਕ ਰਿਹਾ ਰੋਟੀ।
ਠੀਕ ਰਿਹਾ,
ਕਿੰਨੇ ਘੰਟੇ 'ਚ ਪਹੁੰਚਿਆ?
ਆਪਾਂ ਦੋ ਘੰਟੇ ਲੱਗ ਗਏ ਬਾਈ।
ਦੋ ਘੰਟੇ ਲੱਗ ਗਏ ਰਾਤ ਨੂੰ।
ਇੱਕ ਅੱਪਰ ਰੁਕੇ ਵੀ ਇਹ ਪੰਦਰਾਂ ਵੀਹ ਮਿੰਟ ਇਹਨੂੰ ਵੀ ਡਿੱਕਿਆ।
ਰੋਟੀ ਵੀ ਚੱਕੇ ਰਸਤੇ ਮਾ ਤੇ ਇੱਕ ਮੇਲੇ ਚ ਅੰਕਲ ਲੜ ਗਿਆ ਤਾਂ ਕਹਿੰਦਾ ਉਧਰ ਨਹੀਂ ਲੈ ਕੇ ਜਾਣਾ, ਪਰ ਸਾਡੀ ਟਰਾਲੀ ਟਿਕਾਣੇ ਲੱਗ ਗਈ।
ਹੂੰ ਉਧਰ ਨਹੀਂ ਲੈ ਗਿਆ। ਹਾਂ ਕਹਿੰਦੇ ਪਨੀਰ ਵਾਲਾ ਬਰਗਰ ਖਾਂਦਾ ਮੁੰਡਾ।
ਹਾਂ ਠੀਕ ਹੈ,
ਠੀਕ ਹੈ।
ਘੈਂਟ ਆ ਜੀ, ਘੈਂਟ ਆ ਜੀ, ਘੈਂਟ।
ਸਰੂਰ ਚੱਜ ਪੂਰਾ ਦਬਦਾ ਕਹਿੰਦੇ ਨਾਟ ਗਿਆ ਰਹੇ
ਹੂੰ
ਯਾਰ ਗਿਆ ਬਾਈ।
ਪਰ ਟਰਾਲੀ ਨਹੀਂ ਖੋਲਦਾ।
ਬਾਈ। ਗੁੱਲਾ ਕੱਢਣ ਲੱਗਿਆ, ਥੱਲੇ ਪਿੰਡ ਪਾਈ ਵੀ ਦੀ ਐਂ ਕਰੀ ਗਿਆ, ਕਹਿੰਦਾ ਨਿਕਲਦਾ ਹੈਗਾ ਤੇ ਥੱਲੇ ਡਿੱਗ ਗਿਆ।
ਹੁਣ ਬਾਈ ਕਿਆ ਪਤਾ ਉੱਤੇ ਕੋਈ ਪਤਾ ਨਹੀਂ ਲੱਗਿਆ।
ਹਾਂ,
ਚੱਲ ਕੋਈ ਨਹੀਂ, ਹੋ ਜਾਂਦਾ,
ਜਾਂ ਕਿ ਬਾਈ ਪੈਨ ਨਹੀਂ ਉਹ ਦੇਖਿਆ ਨਹੀਂ, ਹੇਠਾਂ ਨਹੀਂ ਆਪਾਂ ਦੇਖਿਆ ਕਦੇ, ਇਹੋ ਜਿਹਾ
ਉਹ ਰਾਤ ਦਾ ਟਾਈਮ ਦਾ ਪਤਾ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ ਬਾਈ।
ਕੰਮ ਹੀ ਨਹੀਂ ਕਦੇ ਕਦੇ ਆਪਣਾ।
ਐ ਨੂੰ ਲੈ ਵੀ ਉਹਨੇ ਕਿਆ ਲੈਣੀ? ਹਾਂ ਰੋਟੀ ਤੂੰ ਪੀਣੀ ਹੈ?
ਲਿਮਕਾ ਲੈਣਾ ਜੀ,
ਕਾਹਦੇ ਲਿਮਕਾ ਲੈਣਾ? ਭਰਨਾ ਲਿਮਕਾ ਵੀ ਜੇ ਕਿਤੇ ਡਬਲ ਡੋਜ਼ ਹੋ ਗਈ ਕੰਮ ਖਰਾਬ ਹੋ ਜਾਊਗਾ।
ਇਹ ਚਾਹੀਦਾ ਜੀ ਜ਼ਰੂਰ।
ਡਬਲ ਡੋਜ਼ ਬਾਈ।
ਮਿਲਦੇ ਆ, ਮਿਲਦਾ
ਇਹ ਸੈੱਟ ਕਰ ਸੈੱਟ ਕਰ ਦਿੰਦਾ ਜੀ ਇਹ।
ਤੇਰੇ ਵਾਸਤੇ ਲਿਆਂਦਾ ਇਹ, ਤੇਰੇ ਵਾਸਤੇ ਹੀ।
ਨਾ ਕੋਈ ਗੱਲ ਨਹੀਂ।
ਅਮਨੇ ਇਹ ਡਬਲ ਡਬਲ ਕਾਹਤੇ ਆਵਾਜ਼ਾਂ ਕੱਢਦਾ ਅੱਜ?
ਹਾਂ ਇਹ ਇਹ ਅੱਜ ਉਹ ਹੋ ਗਿਆ ਇਹਨੇ। ਲਓ ਜੀ ਬਾਈ, ਕਹਿੰਦੇ ਰਾਤ ਨੂੰ ਦੁੱਗਰੀ ਵਾਲੀ ਝਾੜੀ ਨੂੰ ਪਾ ਲਿਆ। ਉਹ ਰੋਟੀ ਚੁੰਦਾ ਹੀ ਆ।
ਠੀਕ ਆ ਜੀ ਆਈ।
ਠੀਕ ਹੈ ਬਾਈ, ਆ ਸਭ ਤੋਂ ਰਿਸਕੀ ਟੋਟਾ ਏ ਕਿ ਨਹੀਂ ਉਹਨੇ
ਹਾਂ ਬਾਈ, ਪਰ ਆਇਆ ਹਜੇ ਇੰਨਾ ਟਾਈਮ ਨਹੀਂ ਹੋਇਆ।
ਦੁੱਗ।
ਇਹ ਤਾਂ ਨੌ ਤੋਂ ਨੌ ਤੋਂ ਉੱਪਰ ਰਾਤ ਨੂੰ ਜ਼ਿਆਦਾ ਰਿਸਕੀ ਹੈ।
ਹੋਰ ਟਾਈਮ ਹੋ ਗਿਆ ਬਾਈ, ਨੌ ਵਜੇ ਐ।
ਆ ਤਾਂ ਰੋਟੀ ਇੱਕ ਦਿਨ ਬਾਈ ਬਾਰਾਂ ਵਜੇ ਵੀ ਆਈ ਸੀ, ਦੋ ਵਜੇ।
ਬਾਕੀ ਉਰੇ ਕਹਿੰਦੇ ਵੀ ਬਾਕੀ ਕਹਿੰਦੇ ਉਰੇ ਘੇਰਦੇ ਆ ਬਾਈ, ਇਹ ਡੇਢ ਕਿਲੋਮੀਟਰ ਦਾ ਟੋਟਾ ਏ।
ਹੂੰ
ਉਹ ਰੋਟੀ ਆ ਕਿਉਂਕਿ ਉਰੇ ਟੁੱਟਿਆ ਵੇ ਕਰਕੇ ਵੀ ਸਾਰਾ ਜੰਗਲ ਹੀ ਲੈ ਆ। ਬੜੀ ਲਾਈਟ ਵੀ ਤੁਹਾਨੂੰ ਦਿਖਾ ਦਿੰਦੇ ਮਾਰ ਕੇ
ਪਤਾ ਹੀ ਨਹੀਂ ਲੱਗਿਆ ਰਾਤ ਨੂੰ ਬਾਰਾਂ ਇੱਕ ਵਜੇ।
ਇੱਥੇ। ਹਾਂ ਵੀ ਇੱਥੇ ਨੂੰ ਕਹਿੰਦੇ ਵੀ ਜਿਕਣਾ ਨਸ਼ੇ ਪੱਤੇ ਵਾਲੇ ਬੰਦੇ ਘੇਰਦੇ ਆ, ਰਿਸਕੀ ਆ।
ਇਹ ਤੇ ਕਿਤੇ ਚਿੱਟੇ ਚੁੱਟੇ ਵਾਲੇ ਕਹਿੰਦੇ ਉਹ ਘੇਰਦੇ ਬੰਦੇ ਕਹਿੰਦੇ ਕਿਹੜੀ ਹੋ ਗਿਆ।
ਹਾਂ ਦੇਖ ਲਓ, ਨਸ਼ੇੜੀ ਬੰਦੇ ਜਿਹੜੇ ਰੋਟੀ ਕਹਿੰਦਾ ਉਹ ਘੇਰਦੇ ਆ ਵੀ ਦੋ ਕਿਲੋਮੀਟਰ ਬਾਈ ਜੰਗਲੇ ਆ ਸਾਈਡਾਂ ਪਰ, ਕੋਈ ਵੀ ਕਿਤੇ ਘੇਰ ਕੇ ਹਮਲਾ ਕਰ ਸਕਦਾ ਏ।
ਹਾਂ ਜੀ, ਹਾਂ ਜੀ।
ਫੁੱਲ ਰਿਸਕੀ ਆ। ਹਾਂ ਬਾਈ, ਜਿਹੜਾ ਕੱਲਾ ਬੰਦਾ ਉਹ ਨਾ ਆਇਓ, ਅਸੀਂ ਤਾਂ ਤਿੰਨ ਜਾਣੇ ਆ।
ਆਪਣਾ ਦੇਖ ਕੇ ਹੁਣ ਜਿਹੜੇ ਜਿਹੜੇ ਬੰਦੇ ਨੇ ਆਉਣਾ ਨਹੀਂ ਆਪਣਾ ਦੇਖ।
ਤਾਂ ਤਿੰਨ ਜਾਣੇ ਬਾਈ, ਸਾਡੇ ਨਾਲ ਤਕੜਾ ਬੰਦਾ ਹੈਗਾ ਰੋਟੀ।
ਸਾਡੇ ਘਰ ਰੋਟੀ ਪਹਿਲਵਾਨ ਹੈ। ਆ ਦੇਖੋ, ਉਹ ਬੜੀ ਲਾਈਟ ਦੇਖੋ ਕਿਹੋ ਜਿਹੀ ਲੱਗਦੀ ਹੈ।
ਹਾਂ।